ਫਿਰ ਕਰਦੇ ਆ, ਸਾਡੇ ਨਾਲ ਖੜੇ ਨੇ ਸਾਰਾ ਉਹ ਸਾਰਾ ਉਹ ਯੂਨੀਵਰਸਿਟੀ ਦੇ ਉਸ ਹੈੱਡ ਨੂੰ ਅਸੀਂ ਚੰਗੀ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕਰਿਆ ਸੀ ਔਰ ਅੱਜ ਵੀ ਸਾਡੇ ਨਾਲ ਖੜੇ ਨੇ, ਜੋ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਚੱਲਿਆ ਸੀ ਤਾਂ ਉਸ ਦੇ ਮੇਨ ਆਗੂ ਰਹੇ ਆ। ਤਾਂ ਲੰਬਾ ਸੰਘਰਸ਼ ਕੀਤਾ ਇਹਨਾਂ ਨੇ, ਲੰਬੀ ਯੋਧਿਆਂ ਵਾਲੀ ਲੜਾਈ ਲੜੀ ਆ, ਤਾਂ ਅੱਜ ਇੱਥੇ ਪਹੁੰਚੇ ਆ ਪੱਤਰਕਾਰ ਭਾਈਚਾਰੇ ਦੇ ਨਾਲ ਸਾਥ ਦੇਣ ਵਾਸਤੇ। ਤਾਂ ਗੱਲਬਾਤ ਕਰਦੇ ਆ ਮੁੱਖ ਮੰਤਰੀ ਬਾਰੇ, ਜੋ ਬਦਲਾਅ ਵਾਲੀ ਸਰਕਾਰ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਬਦਲਾਅ ਕਰਿਆ, ਤਾਂ ਬਦਲਾਅ ਦਾ ਇਹ ਹਿੱਸਾ ਵੀ ਯਾਦ ਰੱਖਣਾ ਪਵੇਗਾ ਆਮ ਪਬਲਿਕ ਨੂੰ ਤੇ ਪੰਜਾਬ ਦੀ ਪਬਲਿਕ ਨੂੰ। ਹੁਣ ਇਹ ਵੀ ਸੁਣਨ ਵਿੱਚ ਆਇਆ ਕਿ ਮੁੱਖ ਮੰਤਰੀ ਸਾਹਿਬ ਜੋ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਆ, ਜੋ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਰਹੇ ਆ, ਤਾਂ ਉਹ ਚੰਡੀਗੜ੍ਹ ਦੇ ਲੋਕਾਂ ਨੂੰ ਵੀ ਦੇਣਗੇ, ਕਿਉਂਕਿ ਉਹਨਾਂ ਨੇ ਇੱਕ ਪ੍ਰੈਸ ਨੋਟ ਕੱਢ ਦਿੱਤਾ ਕਿ ਜਿਸ ਦੇ ਵਿੱਚ ਪ੍ਰੈਸ ਵਿੱਚ ਖਬਰਾਂ ਚੱਲੀਆਂ ਨੇ ਕਿ ਚੰਡੀਗੜ੍ਹ ਦੇ ਲੋਕਾਂ ਨੂੰ, ਪੰਜਾਬ ਦੀ ਰਾਜਧਾਨੀ ਦੇ ਲੋਕਾਂ ਨੂੰ ਵੀਹ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਤਾਂ ਹੋਰ ਵੀ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ। ਗੱਲਬਾਤ ਕਰਦੇ ਆ ਸਾਰਾ ਜੀ ਨਾਲ ਕਿ ਅੱਜ ਵਾਲੇ ਵਿਸ਼ੇ ਦੇ ਉੱਤੇ, ਅੱਜ ਵਾਲੇ ਮੁੱਦੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ। ਮੈਮ ਸਤਿ ਸ਼੍ਰੀ ਅਕਾਲ। ਤੇ ਕਿਵੇਂ ਵੇਖਦੇ ਹੋ, ਮੁੱਖ ਮੰਤਰੀ ਸਾਹਿਬ ਨੇ ਕਿੰਨੇ ਕੁ ਵਧੀਆ ਫਰਮਾਨ ਕੀਤੇ ਆ, ਤਾਂ ਕਿਵੇਂ ਜਿਹੀ ਇਹ ਛਵੀ ਬਣੇਗੀ ਇਹਨਾਂ ਦੀ ਜਾਂ ਅੱਗੇ ਸਤਾਈ ਦੀਆਂ ਚੋਣਾਂ ਵਿੱਚ ਕੀ ਹਾਲਾਤ ਹੋਣਗੇ?
ਜਿਹੜਾ ਇਹ ਕਾਰਾ ਕੀਤਾ ਸਰਕਾਰ ਨੇ ਬਹੁਤ ਸ਼ਰਮਨਾਕ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜੀ ਜਿਹੜੇ ਪੱਤਰਕਾਰ ਸੀਗੇ, ਕੁਝ ਕਾਰਕੁਨ ਸੀਗੇ, ਉਹਨਾਂ ਨੇ ਸਵਾਲ ਕੀਤਾ ਵੀ ਜਿਹੜੇ ਸਰਕਾਰੀ ਪੈਸਿਆਂ ਦੇ ਨਾਲ, ਲੋਕਾਂ ਦੇ ਪੈਸਿਆਂ ਦੇ ਨਾਲ ਜਿਹੜੀ ਸਰਕਾਰ ਆਪਣਾ ਕੋਈ ਖਰਚਾ ਚਲਾਉਂਦੀ ਹੈ, ਉਹਨਾਂ ਪੈਸਿਆਂ ਦੀ ਵਰਤੋਂ ਕਿਸ ਤਰ੍ਹਾਂ ਹੋ ਰਹੀ ਹੈ, ਉਸ ਪੈਸਿਆਂ ਦੇ ਨਾਲ ਚੱਲਦੇ ਹੈਲੀਕਾਪਟਰ ਦੀ ਵਰਤੋਂ ਕਿਸ ਤਰ੍ਹਾਂ ਹੋ ਰਹੀ ਹੈ ਤੇ ਇਹਦੇ ਵਿੱਚ ਜੁਰਮ ਕਿੱਥੇ ਹੈ। ਉਹਨਾਂ ਨੇ ਉਹ ਸਵਾਲ ਕੀਤਾ ਤੇ ਉਹ ਜਾਣਕਾਰੀ ਜਨਤਕ ਕੀਤੀ ਤੇ ਇਸ ਮਸਲੇ ਦੇ ਉੱਤੇ, ਇਸ ਗੱਲ ਦਾ ਮਸਲਾ ਬਣਾ ਕੇ ਉਹਨਾਂ ਨੇ ਦਸ ਲੋਕਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ। ਤੇ ਹੁਣ ਇਹ ਕਿਹਾ ਜਾ ਰਿਹਾ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਫਿਰ ਇਹ ਕਿਹਾ ਜਾ ਰਿਹਾ ਵੀ ਸਰਕਾਰ ਦੇ ਕੁਝ ਸੀਕ੍ਰੇਟ ਜਿਹੜੇ ਡਾਟਾ ਹੈ ਉਹ ਲੀਕ ਕਰਨ ਦਾ ਕੋਈ ਇਲਜ਼ਾਮ ਲੱਗ ਰਿਹਾ ਉਹਨਾਂ ਤੇ, ਹਨਾ, ਜਾਂ ਜਿਹੜਾ ਪੰਜਾਬ ਦਾ ਆਪਣਾ ਗੋਦੀ ਮੀਡੀਆ ਇੱਕ ਸਰਕਾਰੀ ਮੀਡੀਆ ਉਹ ਹੁਣ ਗੱਲ ਚਲਾ ਰਿਹਾ ਵੀ ਇਹ ਤਾਂ ਇੱਥੇ ਪੱਤਰਕਾਰ ਨਹੀਂ ਹੈਗੇ, ਇਹ ਤਾਂ ਬਲੌਗਰ ਨੇ, ਆਹ ਨੇ, ਉਹ ਨੇ, ਵਗੈਰਾ ਵਗੈਰਾ ਵਗੈਰਾ, ਹਨਾ। ਅਸਲ ਗੱਲ ਕੀ ਹੈ, ਸਰਕਾਰ ਅੱਜ ਡਰਦੀ ਹੈ ਤੇ ਕਹਿੰਦੀ ਵੀ ਸਾਨੂੰ ਕੋਈ ਸਵਾਲ ਨਾ ਕਰੇ। ਅਸੀਂ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ, ਲਾਰੇ ਲਾ ਕੇ ਸਰਕਾਰ ਵਿੱਚ ਆ ਗਏ ਹਾਂ ਤੇ ਹੁਣ ਸਾਨੂੰ ਆਪਣਾ ਮੁਨਾਫਾ ਕਮਾ ਕੇ ਸਾਨੂੰ ਲੋਕਾਂ ਨੂੰ ਲੁੱਟਣ ਦਿਓ, ਸਾਨੂੰ ਚੁੱਪ ਕਰਕੇ ਜਿਹੜੇ ਆਪਣੇ ਵੱਡੇ ਤਨਾੜ ਧਨਾੜ ਨੇ ਉਹਨਾਂ ਦੀ ਸੇਵਾ ਕਰਨ ਦਿਓ, ਤੇ ਜੇ ਕੋਈ ਸਵਾਲ ਕਰੂਗਾ ਉਹਨੂੰ ਅਸੀਂ ਜੇਲ੍ਹ ਰੱਖਾਂਗੇ, ਜੇ ਕੋਈ ਸਵਾਲ ਕਰੂਗਾ ਅਸੀਂ ਪਰਚੇ ਵਿੱਚ ਫਸਾਵਾਂਗੇ। ਤੇ ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਪੰਜਾਬ ਸਰਕਾਰ, ਕੁਝ ਦਿਨ ਪਹਿਲਾਂ ਦੀ ਗੱਲ ਹੀ ਹੈ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਮੁਕੇਸ਼ ਮਲੌਦ, ਉਹਨਾਂ ਨੂੰ ਵੀ ਜੇਲ੍ਹ ਡੱਕਿਆ ਹੋਇਆ। ਉਹ ਸਵਾਲ ਪੁੱਛੇ ਕੋਈ ਸਰਕਾਰ ਵੀ ਤੁਸੀਂ ਉਹਨਾਂ ਨੂੰ ਕਿਉਂ ਜੇਲ੍ਹ ਪਾਇਆ ਹੋਇਆ?
ਜੀ ਜੀ
ਕਿਉਂ ਜਦੋਂ ਵੀ ਕੋਈ ਗਿਆਰਾਂ ਅਠਵੰਜਾ ਪ੍ਰੋਫੈਸਰ ਕੋਈ ਆਪਣੇ ਪ੍ਰੋਟੈਸਟ ਕਰਦੇ ਆ, ਕੋਈ ਈਟੀਟੀ ਵਾਲੇ ਜਿਹੜੇ ਅਧਿਆਪਕ ਨੇ ਉਹ ਪ੍ਰੋਟੈਸਟ ਕਰਦੇ ਆ, ਕੋਈ ਮੁਜ਼ਾਹਰਾ ਹੁੰਦਾ, ਉੱਥੇ ਲਾਠੀਚਾਰਜ ਕਿਉਂ ਹੁੰਦਾ? ਹੁਣ ਪੀਆਰਟੀਸੀ ਦੇ ਮੁਲਾਜ਼ਮ ਸੀਗੇ, ਉਹਨਾਂ ਉੱਤੇ ਲਾਠੀਚਾਰਜ ਹੋਇਆ, ਪਰਚੇ ਦਰਜ ਕੀਤੇ ਗਏ, ਹਨਾ। ਤੇ ਸਰਕਾਰ ਦਾ ਇੱਕ ਰਵੱਈਆ ਹੈ ਵੀ ਜੋ ਵੀ ਲੋਕ ਅੱਜ ਸਰਕਾਰ ਦੇ ਖਿਲਾਫ ਕੋਈ ਸਵਾਲ ਚੱਕ ਰਹੇ ਨੇ, ਕੋਈ ਉਹ ਕਹਿ ਰਹੇ ਨੇ, ਜੁਰਤ ਕਰ ਰਹੇ ਨੇ ਵੀ ਸਰਕਾਰ ਜਿਹੜੀ ਹੈਗੀ ਹੈ ਉਹ ਗਲਤ ਹੈ, ਤੇ ਉਹਦੇ ਉੱਤੇ ਸਰਕਾਰ ਜਿਹੜੀ ਉਹ ਪਰਚੇ ਦਰਜ ਕਰ ਰਹੀ ਹੈ, ਉਹਨੂੰ ਕਿਸ ਤਰ੍ਹਾਂ ਜੇਲ੍ਹੀਂ ਡੱਕ ਰਹੀ ਹੈ। ਇਸ ਕਰਕੇ ਅਸੀਂ ਸਰਕਾਰ ਦੀ ਸਖਤ ਇਸ ਜਿਹੜੇ ਪਰਚੇ ਹੋਏ ਨੇ, ਸਖਤ ਸ਼ਬਦਾਂ ਵਿੱਚ ਪੁਰਜੋਰ ਇਹਦੀ ਜਿਹੜੀ ਨਿਖੇਧੀ ਕਰਦੇ ਹਾਂ ਤੇ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਵੀ ਤੁਰੰਤ ਜਿਹੜੇ ਪਰਚੇ ਨੇ ਉਹ ਰੱਦ ਹੋਣ ਤੇ ਇਸ ਤਰ੍ਹਾਂ ਪੁਲਿਸ ਦੇ ਜਾਂ ਪਰਚੇ ਜਾਂ ਜੇਲ੍ਹਾਂ ਦੇ ਜਿਹੜੇ ਹੱਥਕੰਡੇ ਨੇ, ਇਹਨਾਂ ਨੂੰ ਵਰਤਣਾ ਬੰਦ ਕਰੇ ਸਰਕਾਰ। ਲੋਕ ਨਾ ਤਾਂ ਇਹਨਾਂ ਤੋਂ ਪਹਿਲਾਂ ਡਰੇ ਨੇ ਕਦੇ, ਨਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਇਹਨਾਂ ਜਿਹੜੀਆਂ ਸਾਜ਼ਿਸ਼ਾਂ ਨੇ ਇਹ ਤੋਂ ਇਹ ਤੋਂ ਡਰਨਗੇ।
ਪੱਤਰਕਾਰਤਾ ਚੌਥਾ ਸਤੰਭ ਮੰਨਿਆ ਜਾਂਦਾ, ਦੇਸ਼ ਦਾ ਚੌਥਾ ਸਤੰਭ ਹੈ। ਹੁਣ ਉਹ ਚੌਥੇ ਸਤੰਭ ਦੇ ਉੱਤੇ ਹਰ ਕੋਈ ਆ ਕੇ ਹੁਕਮ ਚਲਾਵੇਗਾ, ਜਦ ਕਿ ਚੌਥਾ ਸਤੰਭ ਇੱਕ ਅਲੱਗ ਕੈਟਾਗਰੀ ਆ, ਇਹਦਾ ਇਹਦੇ ਨਾਲ ਕੋਈ ਰੋਲ ਨਹੀਂ ਹੈ। ਉਸਨੇ ਸਿਰਫ ਲੋਕਾਂ ਦੀ ਆਵਾਜ਼ ਹੈ, ਤਾਂ ਲੋਕਾਂ ਦਾ ਪੈਸਾ ਜਿਹੜਾ ਉਹ ਕਿੱਥੇ ਕਿੱਥੇ ਖੁਰਦ-ਬੁਰਦ ਹੋ ਰਿਹਾ, ਉਸ ਦੀ ਆਵਾਜ਼ ਉਠਾਉਣੀ ਹੈ।
ਦੇਖੋ, ਜੇ ਆਪਾਂ ਦੇਖੀਏ ਵੀ ਚੌਥਾ ਜਿਹੜਾ ਕਿ ਪੂਰਾ ਜਿਹੜਾ ਮੀਡੀਆ ਦਾ ਢਾਂਚਾ, ਉਹ ਸਿਰਫ ਇਹ ਨਹੀਂ ਹੈਗਾ ਵੀ ਲੋਕਾਂ ਦੇ ਲਈ ਹੀ ਕੰਮ ਕਰਦਾ ਹੈ, ਕਿਉਂਕਿ ਮੀਡੀਆ ਦੇ ਵਿੱਚ ਬਹੁਤ ਵੱਡਾ ਹਿੱਸਾ ਸਰਕਾਰ ਨੇ ਖਰੀਦਿਆ ਹੋਇਆ। ਜਿਹੜੀ ਵੀ ਸਰਕਾਰ ਹੁੰਦੀ ਹੈ, ਸੱਤਾ ਦੇ ਵਿੱਚ ਬੈਠੀ ਹੁੰਦੀ ਹੈ ਪਾਰਟੀ, ਉਹਦੇ ਹੱਕ ਵਿੱਚ ਜਿਹੜੀਆਂ ਖਬਰਾਂ ਨੇ, ਉਹਦੇ ਹੱਕ ਵਿੱਚ ਜਿਹੜੀਆਂ ਗੱਲਾਂ ਨੇ, ਉਹ ਲੋਕਾਂ ਤੱਕ ਲੈ ਕੇ ਜਾਈਆਂ ਜਾਂਦੀਆਂ ਨੇ। ਮੀਡੀਆ ਨੂੰ ਵੀ ਸਰਕਾਰ ਦੇ ਇੱਕ ਅੰਗ ਵਜੋਂ ਦੇਖਣਾ ਚਾਹੀਦਾ। ਜਿਹੜਾ ਇੱਕ ਸਰਕਾਰੀ ਮੀਡੀਆ ਹੁੰਦਾ, ਗੋਦੀ ਮੀਡੀਆ ਹੁੰਦਾ ਉਹਨੂੰ। ਪਰ ਆਪਾਂ ਕਹੀਏ ਵੀ ਜਿਹੜੇ ਇੱਕ ਇੰਡੀਪੈਂਡੈਂਟ ਪੱਤਰਕਾਰ ਨੇ ਤੇ ਕੁਝ ਕਾਰਕੁਨ ਨੇ ਜਿਹੜੇ ਸੱਚੀ ਲੋਕਾਂ ਦੇ ਹੱਕ ਵਿੱਚ ਕੰਮ ਕਰਨ ਦੇ ਲਈ, ਲੋਕਾਂ ਦੀ ਆਵਾਜ਼ ਬਣਨ ਦੇ ਲਈ ਕੰਮ ਕਰਦੇ ਨੇ, ਤੇ ਲੋਕਾਂ ਮਤਲਬ ਜੇ ਸਰਕਾਰ ਨੂੰ ਸਵਾਲ ਕਰਨ ਦੀ ਜੁਰਤ ਕਰ ਰਹੇ ਨੇ, ਉਹਨਾਂ ਨੂੰ ਆਪਾਂ ਉਹਨਾਂ ਤੋਂ ਆਸ ਰੱਖਦੇ ਹਾਂ, ਉਹਨਾਂ ਤੋਂ ਉਮੀਦ ਰੱਖਦੇ ਹਾਂ।
ਲੋਕ ਹਿਤੈਸ਼ੀ ਨੇ ਜਿੰਨੇ ਵੀ
ਜਿਹੜਾ ਗੋਦੀ ਮੀਡੀਆ ਹੈ, ਜਿਹੜਾ ਹੁਣ ਵੀ ਪੰਜਾਬ ਦੇ ਵਿੱਚ ਵੀ ਸਰਕਾਰੀ ਇੱਕ ਮੀਡੀਆ ਕਾਲਜ ਜੱਟ ਮੀਡੀਆ ਹੈਗਾ ਨਾ, ਜਿਹਨੇ ਇਹਦੇ ਇਸ ਸੰਘਰਸ਼ ਦੇ ਖਿਲਾਫ, ਧਰਨੇ ਦੇ ਖਿਲਾਫ ਜਾਂ ਪਰਚਿਆਂ ਦੇ ਹੱਕ ਦੇ ਵਿੱਚ ਆਵਾਜ਼ ਜਿਹੜੀ ਉਠਾਈ ਹੈ, ਤੇ ਉਹਦਾ ਅਸੀਂ ਵਿਰੋਧ ਹੀ ਕਰਦੇ ਹਾਂ ਕਿ ਉਹ ਲੋਕਾਂ ਦੇ ਲਈ ਕੰਮ ਨਹੀਂ ਕਰ ਰਹੇ, ਉਹ ਸਿਰਫ ਆਪਣੇ ਪੈਸਿਆਂ ਦੇ ਲਈ, ਮੁਨਾਫਿਆਂ ਦੇ ਲਈ ਕੰਮ ਕਰ ਰਹੇ ਨੇ, ਸਰਕਾਰ ਦੇ ਦੀ ਗੋਦੀ ਵਿੱਚ ਜਾ ਕੇ ਬੈਠੇ ਹੋਏ ਨੇ। ਤੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਮੀਡੀਆ ਦਾ ਕੰਮ ਅਸਲ 'ਚ ਕੀ ਹੁੰਦਾ ਹੈ, ਕੀ ਹੋਣਾ ਚਾਹੀਦਾ, ਤੇ ਉਹ ਕੀ ਕਰ ਰਹੇ ਨੇ।
ਆਪਣੀ ਪੱਤਰਕਾਰੀ ਭੁੱਲ ਚੁੱਕੇ ਆ, ਆਪਣਾ ਜਮਹੂਰੀਅਤ ਹੱਕ ਜਿਹੜਾ ਵਾ ਉਹ ਵੀ ਭੁੱਲ ਚੁੱਕੇ ਆ, ਉਹ ਕੀ ਸਾਡਾ ਹੱਕ ਕੀ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਹੁਣ ਅਸੀਂ ਇਹ ਵੀ ਗੱਲ ਕਰਦੇ ਆ ਕਿ ਜਿਵੇਂ ਪੰਜਾਬ ਸਰਕਾਰ ਨੇ ਇੱਕ ਖਬਰਾਂ ਵਿੱਚ ਪੇਪਰ ਪਬਲਿਸ਼ ਕਰਿਆ, ਉਸ ਦੇ ਵਿੱਚ ਨਾ ਕੁਝ ਸੂਤਰਾਂ ਵੱਲੋਂ ਸਾਡੇ ਕੋਲ ਕਟਿੰਗ ਪਹੁੰਚੀਆਂ ਕਿ ਇਹ ਪੰਜਾਬ ਸਰਕਾਰ ਆਪਣੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਔਰ ਜੋ ਪੰਜਾਬ ਵਿੱਚ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਉਹ ਚੰਡੀਗੜ੍ਹ ਦੇ ਲੋਕਾਂ ਨੂੰ ਹੀ ਦੇਵੇਗੀ।
ਹੂੰ ਦੇਖੋ, ਕਹਿਣ ਨੂੰ ਤਾਂ ਇਹ ਬਹੁਤ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ ਲੋਕਾਂ ਦੇ ਨਾਲ, ਜੁਮਲੇ ਲਾਰੇ, ਮਤਲਬ ਲਾਰੇਬਾਜ਼ੀ ਹੈ ਸਰਕਾਰ ਇਹ। ਹੁਣ ਆਪਾਂ ਹੋਰ ਤਾਂ ਕੀ ਕਹਾਂਗੇ ਨਾ ਇਹਨਾਂ ਨੂੰ ਵੀ ਕਿੰਨੇ ਵਾਰ ਵਾਅਦੇ ਇਹਨਾਂ ਨੇ ਲੋਕਾਂ ਦੇ ਨਾਲ ਕੀਤੇ ਨੇ, ਪਰ ਉਹ ਕਿੰਨੇ ਕੁ ਪੂਰੇ ਹੋਏ ਨੇ।
ਜੀ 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 ਜੀ
ਜਿਵੇਂ ਹੁਣ ਚੰਡੀਗੜ੍ਹ ਦਾ ਮਸਲਾ, ਚੰਡੀਗੜ੍ਹ ਦਾ ਮਸਲਾ ਬਿਨਾਂ ਸੰਘਰਸ਼ ਕੀਤੇ ਹੱਲ ਹੋ ਹੀ ਨਹੀਂ ਸਕਦਾ।
ਨਹੀਂ
ਆਪਾਂ ਕਹੀਏ ਵੀ ਬਿਨਾਂ ਸੰਘਰਸ਼ ਕਰੇ ਆ ਤੁਸੀਂ ਮੋਦੀ ਹਕੂਮਤ ਤੋਂ ਜਾਂ ਜਿਹੜੀ ਯੂਨੀਅਨ ਸਰਕਾਰ ਹੈ ਨਾ, ਕੋਈ ਵੀ ਪਾਰਟੀ ਹੋਵੇ, ਉਹਨਾਂ ਤੋਂ ਤੁਸੀਂ ਪੰਜਾਬ ਜਿਹੜੇ ਹੱਕ ਨੇ, ਕੌਮ ਦੇ ਹੱਕ ਨੇ, ਉਹ ਖੋਏ ਹੋਏ ਨੇ, ਉਹ ਤੁਸੀਂ ਬਿਨਾਂ ਸੰਘਰਸ਼ ਕਰਿਆ ਲੈ ਲਓਗੇ ਸਿਰਫ ਇੱਕ ਐਲਾਨ ਕਰਕੇ, ਹੋ ਹੀ ਨਹੀਂ ਸਕਦਾ।
ਜੀ ਜੀ
ਜੇ ਇਹਨਾਂ ਨੂੰ ਲੱਗਦਾ ਹੈ ਤਾਂ ਫਿਰ ਇਹ ਕਿੱਥੇ ਆ? ਸਾਨੂੰ ਤਾਂ ਨਹੀਂ ਦਿਖ ਰਿਹਾ ਵੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹਟ ਗਈ ਹੋਵੇ ਤੇ ਹੁਣ ਇੱਥੇ ਪੰਜਾਬ ਐਡਮਿਨਿਸਟ੍ਰੇਸ਼ਨ ਚੱਲ ਰਹੀ ਹੋਵੇ, ਹਨਾ। ਸਾਨੂੰ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਇੱਥੇ ਦੇਖ ਦੇਖ ਰਹੀ ਹੋਵੇ, ਇੱਥੇ ਪੰਜਾਬ ਪੁਲਿਸ ਹੋਵੇ, ਇੱਥੇ ਪੰਜਾਬ ਦੀਆਂ ਸੁਵਿਧਾਵਾਂ, ਪੰਜਾਬ ਦੀਆਂ ਬੱਸਾਂ ਨੇ ਜਿਵੇਂ ਫ੍ਰੀ ਨੇ ਕੁੜੀਆਂ ਲਈ, ਉਹ ਹੁਣ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ ਦਿੱਤੀ ਜਾ ਰਹੀ, ਕਿਉਂਕਿ ਇਹ ਤਾਂ ਮਤਲਬ ਉਹ ਜਿਵੇਂ ਆਪਾਂ ਉੱਡਦੀ ਗੱਲ ਕਰ ਦਿੰਦੇ ਵੀ ਹਾਂ ਹੁਣ ਤੋਂ ਇਹ ਵੀ ਹੋਊਗਾ, ਸਿਰਫ ਮੀਡੀਆ ਦੇ ਵਿੱਚ, ਆਪਣੇ ਮੀਡੀਆ ਦੇ ਵਿੱਚ ਉਹ ਗੱਲ ਚਲਾਉਣ ਦੇ ਲਈ ਉਹ ਹੋ ਜਾਂਦੀ ਹੈ। ਅਸਲ ਦੇ ਵਿੱਚ ਜ਼ਮੀਨੀ ਪੱਧਰ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਇਹ ਮਸਲਾ ਹੱਲ ਹੋਣਾ, ਇਹ ਸੰਘਰਸ਼ਾਂ ਦੇ ਰਾਹ ਤੇ ਪੈ ਕੇ ਹੋਣਾ।
ਤਾਂ ਅਸੀਂ ਸਰਕਾਰ ਨੂੰ ਦੱਸ ਦਈਏ ਕਿ ਜੋ ਪੱਤਰਕਾਰਤਾ ਹੈ, ਇਹ ਬੜੀ ਨਿਰਪੱਖ ਆਵਾਜ਼ ਹੈ ਔਰ ਇਹ ਆਵਾਜ਼ ਨੂੰ ਬੰਦ ਕਰਨਾ ਬਹੁਤ ਮੁਸ਼ਕਿਲ ਹੈ। ਇਸ ਆਵਾਜ਼ ਨੂੰ ਕੋਈ ਵੀ ਨਹੀਂ ਦਬਾ ਸਕਿਆ ਤਾਂ ਨਾ ਦਬਾ ਸਕੇਗਾ। ਦੱਸ ਦਈਏ ਕਿ ਇਹਨਾਂ ਸੈਰਾਂ ਨੇ ਬਹੁਤ ਵਧੀਆ ਆਪਣਾ ਜੋ ਵਿਚਾਰ ਹੈ ਉਹ ਦਿੱਤਾ ਔਰ ਸਰਕਾਰਾਂ ਨੂੰ ਆਪਣੇ ਵਿਚਾਰਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਗਲਤ ਫਹਿਮੀਆਂ ਜਿਹੜੀਆਂ ਆਪਣੀਆਂ ਦੂਰ ਕਰ ਦਿਓ, ਗਲਤ ਫਹਿਮੀਆਂ ਕੱਢ ਦਿਓ ਔਰ ਇਹ ਸਰਕਾਰਾਂ ਦੇ ਫੈਸਲੇ ਕਿਤੇ ਨਾ ਕਿਤੇ ਆਮ ਪਬਲਿਕ ਦੇ ਉਲਟ ਹੁੰਦੇ ਨਜ਼ਰ ਆ ਰਹੇ ਆ। ਔਰ ਬਹੁਤ ਸਾਰਾ ਪੱਤਰਕਾਰ ਭਾਈਚਾਰਾ ਚੰਡੀਗੜ੍ਹ ਦੇ ਵਿੱਚ ਪਹੁੰਚਿਆ। ਚੰਡੀਗੜ੍ਹ ਸਤਾਰਾਂ ਦੀ ਇਹ ਮਾਰਕੀਟ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਹੈ। ਬਹੁਤ ਵੱਡੀਆਂ ਜਥੇਬੰਦੀਆਂ ਵੱਲੋਂ ਬੁਲਾਰੇ ਵੀ ਇੱਥੇ ਪਹੁੰਚੇ ਨੇ ਔਰ ਆਪਣੇ ਆਪਣੇ ਸਪਸ਼ਟੀਕਰਨ ਦਿੱਤੇ ਜਾ ਰਹੇ ਆ, ਆਪਣੇ ਆਪਣੇ ਪੱਖ ਬੋਲੇ ਜਾ ਰਹੇ ਆ, ਲੇਕਿਨ ਹਰ ਜਗ੍ਹਾ ਸਰਕਾਰਾਂ ਦੀਆਂ ਨਿਖੇਧੀਆਂ ਹੋ ਰਹੀਆਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਕਮੈਂਟ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।